ਸਤਿ ਸ੍ਰੀ ਅਕਾਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਹੁੰਚੇ ਨੇ ਸਰਦਾਰ ਸੋਹਣ ਸਿੰਘ ਜੀ ਠੰਡਲ, ਉਮੀਦਵਾਰ। ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰਨਗੇ। ਇਹ ਵਾਲੀ ਗੱਲ ਇਹ ਆ, ਸਰਦਾਰ ਸੁਖਬੀਰ ਸਿੰਘ ਜੀ ਲੜਨ ਦਾ ਐਲਾਨ ਕੀਤਾ, ਇਹ ਵੀ ਬਹੁਤ ਹੀ ਕਿਸਾਨਾਂ ਦੀ ਪਾਰਟੀ ਆ। ਆਉਣ ਵਾਲੇ ਸਮੇਂ ਦੇ ਵਿੱਚ ਤੇ ਮੈਂਬਰ ਪਾਰਲੀਮੈਂਟ ਜਾ ਕੇ ਉਹ ਕਿਸਾਨੀ ਦੀ ਗੱਲ ਕਰਨਗੇ।
ਜਿਸ ਪ੍ਰੋਗਰਾਮ 'ਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਕੰਮ ਕਰਨਾ, ਕਿਉਂਕਿ ਅਸੀਂ ਕਾਫੀ ਸਮੇਂ ਤੋਂ ਪਛੜੇ ਹਾਂ। ਅਕਾਲੀ ਹੈ, ਅਕਾਲੀ ਰਹੇਗਾ, ਪਰ ਫਿਰ ਵੀ ਕੁਝ ਦੂਰੀਆਂ ਜਿਹੜੀਆਂ ਕੁਝ ਲੀਡਰਾਂ ਕਰਕੇ ਪਈਆਂ ਸਨ, ਉਹਨਾਂ ਨੂੰ ਅਸੀਂ ਦੋਵਾਂ ਦੂਰ ਕਰਨਾ।
ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਸਥਾਨ ਚਰਨ ਛੋਹ ਧਰਤੀ ਤੇ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ, ਉਹਨਾਂ ਦੇ ਨਾਲ ਲੋਕ ਸਭਾ ਹੁਸ਼ਿਆਰਪੁਰ ਤੋਂ ਉਮੀਦਵਾਰ ਸਰਦਾਰ ਸੋਹਣ ਸਿੰਘ ਜੀ ਠੰਡਲ ਸਾਹਿਬ, ਮੇਰੇ ਵੱਡੇ ਭਰਾ ਸਰਦਾਰ ਰਾਜਨਵੀਰ ਸਿੰਘ ਜੀ ਘੁਮਾਣ ਸਾਹਿਬ, ਹਲਕਾ ਇੰਚਾਰਜ ਸਾਹਿਬ, ਐਸਜੀਪੀਸੀ ਦੇ ਮੈਂਬਰ ਸਰਦਾਰ ਤੁਗਲਵਾਲ ਸਾਹਿਬ ਤੇ ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਜੀਓ, ਆਓ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ, ਗੱਜ ਕੇ ਫਤਿਹ ਬੁਲਾਇਓ।
ਜਿਸ ਟੀਮ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਧਾਰਮਿਕ ਤੌਰ ਤੇ ਜਿਨ੍ਹਾਂ ਦੇ ਨਾਂ ਨੂੰ ਸੁਣ ਕੇ ਕੋਈ ਕਿੰਤੂ ਨਹੀਂ ਕਰ ਸਕਦਾ, ਜਿਨ੍ਹਾਂ ਦੀ ਪ੍ਰਧਾਨਗੀ ਤੇ ਕੋਈ ਇਹ ਨਹੀਂ ਕਹਿ ਸਕਦਾ ਕੋਈ।
ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਜੁਝਾਰੂ ਯੋਧੇ ਵਰਕਰ, ਪਾਰਟੀ ਦੇ ਵੱਖ-ਵੱਖ ਅਹੁਦਿਆਂ ਦੇ ਉੱਪਰ ਬਿਰਾਜਮਾਨ ਸਰਜੀਤ ਸਿੰਘ, ਮੇਰੇ ਨਾਲ ਆਏ ਹੋਏ ਮੇਰੇ ਸਾਥੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਜਥੇਦਾਰ, ਮੇਰੇ ਲੰਮਾ ਸਮਾਂ ਸਾਥੀ ਰਹੇ ਵਿਧਾਨ ਸਭਾ ਵਿੱਚ ਬਲਵੀਰ ਸਿੰਘ ਮਿਆਣੇ ਜੀ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ
ਠੀਕ ਨਹੀਂ ਰਹਿੰਦਾ ਤੇ ਆਪਾਂ ਉਹਨੂੰ ਬਹੁਤਾ ਕੁਝ ਕਹਿਣਾ ਨਹੀਂਗਾ। ਤੇ ਉਹਨੇ ਵੀ ਬੜਾ ਇੱਥੇ ਹਾਲਾਤ ਜਿਹੜੇ ਆ ਵਧੀਆ ਕੀਤੇ ਆ, ਤੇ ਇਸੇ ਕਰਕੇ ਅੱਜ ਅਜੀਤ ਅਖਬਾਰ ਦੀ ਫਰੰਟ ਦੇ ਉੱਤੇ ਆਪਣੇ ਕਿਹੜੇ ਪਿੰਡ ਹਰਜੋਤ ਜੀ ਆ ਸਰਪੰਚ ਸਾਹਿਬ ਹੋਣੀ ਆਏ ਜੀ ਸੋਹਣੀ, ਉਹਨਾਂ ਨੇ ਉੱਥੋਂ ਜਥੇਬੰਦੀਆਂ ਨੇ ਤੇ ਉੱਥੋਂ ਦੇ ਲੋਕਾਂ ਨੇ ਆਖਿਆ ਵੀ ਦੋ ਸਾਲ ਤੂੰ ਵੜਿਆ ਨਹੀਂ, ਨਾਲ ਚੱਬੇਵਾਲ ਸਾਹਿਬ ਵੀ, ਤੇ ਉਹਨਾਂ ਆਖਿਆ ਵੀ ਸਾਡੇ ਪਿੰਡ 'ਚ ਨਹੀਂ ਵੜੀ, ਉਹਨਾਂ ਲਿਖ ਕੇ ਲਾਤਾ। ਤੇ ਮੈਂ ਮੈਨੂੰ ਹੋਰ ਵੀ ਪਤਾ ਲੱਗਾ ਕਿ ਸਾਰੇ ਪਿੰਡਾਂ ਦੇ ਬਾਹਰ ਫਿਰਨੀਆਂ ਦੇ ਵਿੱਚ ਜਥੇਬੰਦੀਆਂ ਵੱਲੋਂ ਔਰ ਪਿੰਡਾਂ ਵੱਲੋਂ ਸਾਂਝੇ ਤੌਰ ਤੇ, ਭਾਵੇਂ ਉਹ ਕਿਸੇ ਪਾਰਟੀ ਨਾਲ ਹੀ, ਉਹਨਾਂ ਵੱਲੋਂ ਲਿਖ ਕੇ ਮੇਰੇ ਖਿਆਲ ਬੋਰਡ ਲਾ ਦਿੱਤੇ ਜਾਣੇ ਆ। ਤੁਸੀਂ ਵੀ ਲਾਤਾ ਨਾ ਕਿ ਨੈਸ਼ਨਲ ਪਾਰਟੀ ਦਾ ਕੋਈ ਵੀ ਉਮੀਦਵਾਰ ਤੇ ਕੋਈ ਵੀ ਲੀਡਰ ਸਾਡੇ ਪਿੰਡ 'ਚ ਨਾ ਵੜੇ। ਤੇ ਹੁਣ ਗਲੀਆਂ ਹੋ ਗਈਆਂ ਸੁੰਨੀਆਂ ਤੇ ਤੁਸੀਂ ਜਿੰਨੇ ਵੀ ਬੈਠੇ ਜੇ ਨਾ, ਇਹ ਹੁਣ ਆਪਣਾ ਦਾਅ ਲਾਉਣ ਵਾਲੀ ਗੱਲ ਹੈ। ਜਿਹੜੇ ਵੀ ਜਿੱਦਾਂ ਮਨਾਏ ਜਾਂਦੇ ਔਖੇ ਸੌਖੇ ਮਨਾ ਲਓ ਤੇ ਮੰਨ ਜਾਣੇ ਆ ਬੈਠੇ। ਉਹ ਉਹ ਕਹਿਣ ਡਏ ਆ ਵੀ ਸਾਡੇ ਵੱਲ ਆਓ ਯਾਰ ਕੋਈ ਨਾ ਕੋਈ ਆ ਆਪਣੇ ਧੰਨਿਆ ਵਾਲਿਆ, ਤੇ ਉਹ ਉਹ ਕਹਿੰਦਾ ਨਹੀਂ ਤੇਰੇ ਨਾਲ ਹੀ ਨਹੀਂ ਜਾਣਾ, ਜਾਣਾ ਤੇ ਮੈਂ ਹੈਗਾ ਪਰ ਬੰਦੇ ਹੋਰ ਨਾਲ ਹੀ ਜਾਣਾ। ਕੱਲ੍ਹ ਹੀ ਕਹਿਣ ਡਏ ਨਾ, ਕਹਿੰਦਾ ਰਾਜਵੀਰ ਆਵੇ ਉਹ ਫਲਾਣੇ ਬੰਦੇ। ਇਹ ਆ ਵੀ ਸਾਡੀ ਭਜਾਉਣ ਜਾਣੀ ਪੈਣੀ ਆ, ਸਾਨੂੰ ਭੱਜਣ ਅਸੀਂ ਕਰਨੀ ਪੈਣੀ ਆ ਬੰਦੇ ਸਾਰੇ। ਚੇਤੇ ਆ ਗਈ, ਮੇਰੇ ਕੋਲ ਰਹਿ ਨਹੀਂ ਹੋ ਗਿਆ।
ਜਦੋਂ ਕੇਸ ਬਾਹਰ ਹੁਣ ਮਦਈ ਤੇ ਇੱਕ ਇਹ ਆ, ਫਿਰ ਮੈਂ ਬਾਅਦ ਚ ਉਧਰ ਨੂੰ ਆਉਣਾ ਨਾਂ ਲੈਣ ਤੋਂ ਬਾਅਦ ਹਰਜੀਤ ਜੀ ਤੇ ਨਾਲ ਸਾਡੇ ਸ਼ੇਖਵਾਂ ਸਾਹਿਬ, ਬਹੁਤ ਸਾਰੇ ਮੌੜ ਸਾਹਿਬ, ਬਹੁਤ ਸਾਰੇ ਸਤਿਕਾਰ ਤੁਸੀਂ ਸਾਰੇ ਆਗੂਆਂ ਤੇ ਲੰਮਾ ਸਮਾਂ ਵੀ ਤੁਹਾਨੂੰ ਹੋ ਗਿਆ। ਕਰਿਆ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਛੋਟਾ ਵੀਰ, ਇਹ ਕਿਹੜਾ ਮੇਰੇ ਨਾਲ ਬਹੁਤ ਨਜ਼ਦੀਕੀ ਰਿਸ਼ਤਾ ਵੀ, ਅਸਤੀਫਾ ਵੀ ਦੇ ਦਿੱਤਾ ਉਹਨਾਂ ਨੇ। ਤੇ ਉਹ ਮੈਨੂੰ ਕਹਿੰਦੇ ਹੁੰਦੇ ਸੀ ਮੇਰੇ ਵੀਰ ਸਰਦਾਰ ਰਾਜਨਵੀਰ ਦਾ ਧਿਆਨ ਰੱਖੀ।
ਅੱਜ ਸਰਦਾਰ ਸੋਹਣ ਸਿੰਘ ਜੀ ਠੰਡਲ, ਜੋ ਬਹੁਤ ਹੀ ਤਜਰਬੇਕਾਰ ਅਤੇ ਬੜੇ ਟਕਸਾਲੀ ਅਕਾਲੀ ਪਰਿਵਾਰ ਨਾਲ ਪਿਛੋਕੜ ਸੰਬੰਧ ਰੱਖਦੇ ਆ, ਉਹ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਵੱਲੋਂ ਜਿਹੜੀ ਟਿਕਟ ਦੇ ਕੇ ਤੇ ਹਲਕਾ ਹੁਸ਼ਿਆਰਪੁਰ ਦੇ ਵਿੱਚ ਭੇਜਿਆ ਵਾ ਔਰ ਹੁਸ਼ਿਆਰਪੁਰ ਹਲਕੇ ਦੇ ਵਿੱਚ ਸ਼੍ਰੀ ਹਰਗੋਬਿੰਦਪੁਰ ਜਿਹੜਾ ਉਹ ਇਹ ਨੌਵਾਂ ਕੰਸਟੀਚੁਐਂਸੀ ਚੋਂ ਇੱਕ ਇਹਦਾ ਹਿੱਸਾ ਵਾ, ਤੇ ਅੱਜ ਉਹ ਪਹਿਲੀ ਵਾਰੀ ਆਏ ਸੀ। ਕੰਮ ਦਾ ਦੌਰ ਸੀਗਾ, ਬਹੁਤ ਜ਼ਿਆਦਾ ਜ਼ੋਰ ਆ ਕਣਕ ਦਾ, ਤੇ ਅਸੀਂ ਆਪਣੇ ਮੇਨ ਮੇਨ ਅਹੁਦੇਦਾਰ ਜਿਹੜੇ ਜਿਹੜੇ ਕੌਮੀ ਅਹੁਦੇਦਾਰ, ਐਸ ਜੀ ਪੀ ਸੀ ਮੈਂਬਰ, ਜ਼ਿਲ੍ਹਾ ਪ੍ਰ ਅਹੁਦੇਦਾਰ ਤੇ ਸਰਕਲ ਪ੍ਰਧਾਨ, ਸਿਰਫ ਉਹਨਾਂ ਦੇ ਨਾਲ ਉਹਨਾਂ ਦੀ ਇੱਕ ਮੀਟਿੰਗ ਕਰਾਉਣੀ ਜ਼ਰੂਰੀ ਸਮਝਦੇ ਹਾਂ। ਤੇ ਉਹ ਅੱਜ ਇਸ ਆਪਣੀ ਪਹਿਲੀ ਪੇਸ਼ਕਾਈ ਮੀਟਿੰਗ ਦੇ ਵਿੱਚ ਉਹ ਆਪਣੇ ਹਿੱਸਾ ਲੈਣ ਵਾਸਤੇ ਅੱਜ ਆਏ ਸੀ।
ਸ਼੍ਰੋਮਣੀ ਅਕਾਲੀ ਦਲ ਪਹਿਲੇ ਇਲੈਕਸ਼ਨ ਅਲੱਗ ਹੋ ਕੇ ਲੜ ਰਿਹਾ ਬੀਜੇਪੀ ਤੋਂ, ਤੇ ਕਿਹੜੇ ਕਿਹੜੇ ਚੁਣੌਤੀਆਂ ਤੁਹਾਨੂੰ ਦੇਖਣ ਨੂੰ ਲੱਗਣ ਨੂੰ ਮਿਲਣਗੀਆਂ?
ਚੁਣੌਤੀਆਂ ਤੇ ਹਰ ਕੋਈ ਵੀ ਇਲੈਕਸ਼ਨ ਲਾ ਲਓ, ਪੰਚਾਇਤੀ ਲਾ ਲਓ, ਸਰਪੰਚੀ ਦੀ ਲਾ ਲਓ, ਬਲਾਕ ਸੰਮਤੀ ਦੀ ਲਾ ਲਓ, ਵਿਧਾਨ ਸਭਾ, ਹਰ ਹਰ ਇਲੈਕਸ਼ਨ ਜਿਹੜੀ ਉਹ ਚੁਣੌਤੀ ਹੁੰਦੀ ਆ, ਤੇ ਚੁਣੌਤੀਆਂ ਤੇ ਬਹੁਤ ਨੇ। ਤੇ ਐਰਕਾਂ ਚਾਰ ਗੁਣਾ, ਮਤਲਬ ਚਾਰ ਤਰਫਾ ਮੁਕਾਬਲਾ ਜਿਹੜਾ ਵਾ ਉਹ ਵੇਖਣ ਨੂੰ ਮਿਲੂਗਾ। ਇਹਦੇ ਵਿੱਚ ਚੁਣੌਤੀ ਕੋਈ ਨਹੀਂ। ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹ ਪੰਜਾਬ, ਪੰਜਾਬੀਅਤ ਤੇ ਪੰਥਕ ਹਿੱਤਾਂ ਨੂੰ ਲੈ ਕੇ ਤੇ ਇੱਕ ਚੈਲੰਜ ਦੇਣ ਜਾ ਰਹੇ ਆ, ਤੇ ਸਮੁੱਚਾ ਪੰਜਾਬ ਜਿਹੜਾ ਵਾ ਉਹਨਾਂ ਦੇ ਨਾਲ ਇਸ ਪੰਥਕ ਪੰਜਾਬ ਦੇ ਮੁੱਦੇ ਦੇ ਉੱਤੇ ਖਲੋਤਾ ਵਾ ਔਰ ਆਉਣ ਵਾਲੇ ਸਮੇਂ 'ਚ ਰਿਜ਼ਲਟ ਚੰਗੇ ਆਉਣਗੇ।
ਕਿਸਾਨ ਜਥੇਬੰਦੀਆਂ ਨੂੰ ਕਿੱਡਾ ਕੁ ਸਹਿਯੋਗ ਤੁਸੀਂ ਮੰਨਦੇ ਹੋ ਦਿੱਤਾ ਜਾਊਗਾ?
ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਜੇ ਭਾਜਪਾ ਦੇ ਨਾਲ ਅਲਾਇੰਸ ਨਹੀਂ ਕੀਤਾ ਤੇ ਉਹ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਉਹ ਭਾਜਪਾ ਨੇ, ਸੈਂਟਰ ਦੀ ਸਰਕਾਰ ਨੇ ਆਨਾਕਾਈ ਕੀਤੀ ਆ, ਤੇ ਉਹਦੇ ਕਰਕੇ ਇਸ ਰੋਸ ਦੇ ਵਿੱਚੋਂ ਜਿਹੜਾ ਵਾ ਉਹ ਪਹਿਲਾਂ ਵੀ ਭੈਣ ਜੀ ਹਰਸਿਮਰਤ ਕੌਰ ਬਾਦਲ ਜੀ ਇਸੇ ਰੋਸ ਦੇ ਤੌਰ ਤੇ ਉਹਨਾਂ ਨੇ ਕੈਬਨਿਟ ਦੀ ਵਜ਼ੀਰੀ ਤੋਂ ਆਪਣਾ ਅਸਤੀਫਾ ਦੇ ਦਿੱਤਾ ਸੀ, ਤੇ ਹੁਣ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਸਾਡੀ ਹਾਈ ਕਮਾਂਡ ਨੇ, ਤੇ ਉਹ ਇਹ ਇਹਨਾਂ ਦੇ ਨਹੀਂ ਮੰਨੇ, ਤੇ ਉਹ ਇਸ ਕਰਕੇ ਇਕੱਲਿਆਂ ਹੀ ਇਲੈਕਸ਼ਨ ਲੜਨ ਦਾ ਜਿਹੜਾ ਮਨ ਬਣਾਇਆ।
ਹਾਂਜੀ ਪ੍ਰਧਾਨ ਜੀ, ਅੱਜ ਠੰਡਲ ਸਾਹਿਬ ਆਏ ਨੇ ਇੱਥੇ, ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਜਿਹੜੇ ਅਕਾਲੀ ਦਲ ਵੱਲੋਂ ਐਲਾਨੇ ਗਏ ਨੇ, ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ?
ਸਭ ਤੋਂ ਤੋਂ ਪਹਿਲਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਅੱਜ ਜਿਹੜੀ ਇੱਥੇ ਮੀਟਿੰਗ ਵਿੱਚ ਇਕੱਤਰ ਹੋਏ ਆ ਸੰਗਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਬੜੇ ਸੰਖੇਪ ਜਿਹੇ ਸੱਦੇ ਤੇ, ਬਹੁਤ ਟਾਈਮ ਸ਼ਾਰਟ ਟਾਈਮ ਤੇ ਇਹਨੇ ਸਾਰੇ ਇਕੱਤਰ ਹੋ ਕੇ, ਖਾਸ ਕਰਕੇ ਉਹਦੇ ਵਿੱਚ ਚੇਅਰਮੈਨ, ਮੈਂਬਰ, ਸਰਪੰਚ, ਚੀਦਾ ਚੀਦਾ ਬੰਦੇ ਆ ਜਿਹੜੇ ਮੋਤਬਰ ਸੀ, ਉਹ ਇਕੱਠੇ ਹੋਏ ਸੀ। ਉਹ ਤੋਂ ਅਸੀਂ ਇਹ ਲੈਂਦੇ ਹਾਂ ਕਿ ਸਾਨੂੰ ਇਸ ਹਲਕੇ ਦਾ ਜਿਹੜਾ ਕੈਂਡੀਡੇਟ ਹੈ ਉਹ ਬੜਾ ਬੜਾ ਬਹੁਤ ਵਧੀਆ ਮਿਲਿਆ, ਚੰਗਾ ਮਿਲਿਆ, ਸ਼ਰੀਫ ਆਦਮੀ ਹੈ, ਬੇਦਾਗ ਆਦਮੀ ਹੈ। ਪੰਜ ਚਾਰ ਵਾਰੀ ਉਹ ਐਮ ਐਲ ਏ ਵਜ਼ੀਰ ਬਣ ਚੁੱਕਾ, ਇਸ ਕਰਕੇ ਤਜਰਬੇਕਾਰ ਵਾ। ਸਾਡੀ ਬੜੀ ਚੰਗੀ ਕਿਸਮਤ ਆ ਕਿ ਅਸੀਂ ਇਸ ਹਲਕੇ ਵਿੱਚੋਂ ਇਹ ਜਿੱਤ ਕੇ ਬਾਕੀ ਹਲਕਿਆਂ 'ਚੋਂ ਵੀ ਜਿਤਾ ਕੇ ਠੰਡਲ ਨੂੰ ਆਪਣਾ ਪਾਰਲੀਮੈਂਟ 'ਚ ਭੇਜਾਂਗੇ, ਸਾਡਾ ਪੂਰਾ ਯਕੀਨ ਹੈ।